ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਦੇ ਪਿੰਡ ਮੁੱਲਾਂਵਾਲ ਦੇ ਇੱਕ ਇੱਕੀ ਸਾਲਾ ਨੌਜਵਾਨ ਦੀ ਵਿਦੇਸ਼ ਜਾਂਦੇ ਸਮੇਂ ਰੇਲ ਸਫ਼ਰ ਦੌਰਾਨ ਤੇਲੰਗਾਨਾ ਦੇ ਸ਼ਹਿਰ ਖੰਮਮ ਕੋਲ ਅਚਨਚੇਤ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਣ ਦੀ ਖਬਰ ਹੈ। ਮ੍ਰਿਤਕ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪਲਵਿੰਦਰ ਸਿੰਘ ਪੁੱਤਰ ਹਰਦੀਪ ਸਿੰਘ, ਜੋ ਕਿ ਪਹਿਲਾਂ ਵੀ ਇੱਕ ਵਾਰ ਯੂਰਪ ਨੇੜਲੇ ਅਰਮੀਨੀਆ ਸ਼ਹਿਰ ਵਿੱਚ ਕੁਝ ਸਮਾਂ ਨੌਕਰੀ ਕਰਕੇ ਘਰ ਪਰਤਿਆ ਸੀ ਅਤੇ ਹੁਣ ਉਹ ਤੀਹ ਜੁਲਾਈ ਨੂੰ ਇੱਕ ਵਾਰ ਫੇਰ ਅਰਮੀਨੀਆ ਜਾਣ ਲਈ ਘਰੋਂ ਨਿਕਲਿਆ ਸੀ। ਮ੍ਰਿਤਕ ਦੇ ਪਿਤਾ ਹਰਦੀਪ ਸਿੰਘ ਨੇ ਦੱਸਿਆ ਕਿ ਪਲਵਿੰਦਰ ਸਿੰਘ ਨੇ ਦਿੱਲੀ ਤੋਂ ਆਪਣਾ ਪਾਸਪੋਰਟ ਲੈ ਕੇ ਚੇਨਈ ਵੱਲ ਨੂੰ ਰੇਲ ਦਾ ਸਫ਼ਰ ਸ਼ੁਰੂ ਕਰ ਦਿੱਤਾ ਸੀ। ਇਸ ਦੌਰਾਨ ਜਦੋਂ ਉਸ ਦਾ ਸਫ਼ਰ ਤੇਲੰਗਾਨਾ ਸਟੇਟ ਦੇ ਸ਼ਹਿਰ ਵਿਜੇਵਾੜਾ ਨੇੜੇ ਖੰਮਮ ਕਸਬੇ ਤੱਕ ਚੱਲ ਰਿਹਾ ਸੀ ਤਾਂ ਇਸ ਦੌਰਾਨ ਉਸ ਦੀ ਰੇਲ ਸਫ਼ਰ ਦੌਰਾਨ ਹੀ ਮੌਤ ਹੋ ਗਈ। ਗੁਰਦਾਸਪੁਰ ਤੋਂ ਪੱਤਰਕਾਰ ਜਤਿੰਦਰ ਸੋਢੀ ਦੀ ਖਾਸ ਰਿਪੋਰਟ।
ਭਾਜੀ, ਕੀ ਨਾਂ ਸੀ ਬੱਚੇ ਦਾ, ਕਿੰਨੀ ਕੁ ਉਮਰ ਆ ਉਹਦੀ?
ਪਲਵਿੰਦਰ ਸਿੰਘ ਜੀ, ਵੀਹ ਸਾਲ ਉਮਰ ਹੈ।
ਤੇ ਇਹ ਕਿੱਥੇ ਜਾ ਰਿਹਾ ਸੀ ਘਰੋਂ?
ਅਰਮਾਨੀਆ ਜਾਣਾ।
ਕਿੱਦਣ ਮੌਤ ਹੋਈ ਹੈ ਜੀ, ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਰਾਤ ਹੀ ਪਤਾ ਲੱਗਾ ਕੋਈ ਢਾਈ ਕੁ ਵਜੇ।
ਅੱਛਾ, ਕਿਹਨੇ ਦੱਸਿਆ ਤੁਹਾਨੂੰ?
ਉਹਦਾ ਚਾਚਾ ਇੱਧਰ ਜੰਮੂ 'ਚ ਨੌਕਰੀ ਕਰਦਾ, ਉਹਨੇ ਟ੍ਰੇਨ ਵਾਲਿਆਂ ਨਾਲ ਗੱਲ ਕਰਕੇ ਤੇ ਉਹਨਾਂ ਹੀ ਪਾਈਆਂ ਫੋਟੋਆਂ ਫੋਟੋਆਂ।
ਤੁਹਾਡੇ ਕੋਲ ਸੰਪਰਕ ਹੋਇਆ? ਉੱਥੇ ਕੋਈ ਬੰਦਾ ਹੈਗਾ ਆਪਣਾ ਜਿੱਥੇ ਉਹਦੀ ਡੈੱਡ ਬੋਡੀ ਪਈ ਹੈ?
ਨਹੀਂ।
ਇਹ ਕੀ ਕੰਮ ਕਰਦਾ ਸੀਗਾ ਮੁੰਡਾ ਉੱਥੇ ਰਮਾਨੀਆ? ਕਦੋਂ ਦਾ ਗਿਆ ਸੀ ਜਾਂ ਪਹਿਲੀ ਵਾਰ ਜਾ ਰਿਹਾ ਸੀ?
ਨਹੀਂ, ਅੱਗੇ ਵੀ ਗਿਆ ਸੀ, ਦਿਹਾੜੀ ਦਾ ਭਾਈ ਕਰਦੇ ਸੀ ਉੱਥੇ ਵੀ।
ਪਹਿਲਾਂ। ਤੇ ਹੁਣ ਤੁਹਾਡੀ ਸਰਕਾਰ ਨੂੰ ਜਾਂ ਕੋਈ ਲੋਕਲ ਪ੍ਰਸ਼ਾਸਨ ਨੂੰ ਕੋਈ ਗੱਲਬਾਤ ਹੋਈ, ਕੋਈ ਅਪੀਲ ਹੋਈ ਤੁਹਾਡੀ?
ਨਹੀਂ।
ਕੀ ਚਾਹੁੰਦੇ ਕੀ ਹੋ ਤੁਸੀਂ, ਕਿਸ ਤਰ੍ਹਾਂ ਦੀ ਤੁਹਾਡੀ ਮਦਦ ਹੋਵੇ?
ਮੈਂ ਤੇ ਉਹ ਸੋਚਦਾ ਮੇਰੇ ਬੇਟੇ ਦੀ ਡੈੱਡ ਬਾਡੀ ਹੈ।
ਹਾਂ, ਤੁਹਾਡੇ ਨਾਲ ਇਸ ਪਲਮਿੰਦਰ ਦੀ ਕੀ ਰਿਸ਼ਤੇਦਾਰੀ ਆ, ਕਦੋਂ ਕੁ ਤੋਂ ਜਾਣਦੇ ਤੁਸੀਂ?
ਅ, ਮੇਰਾ ਜੀ ਮਾਮ- ਅ, ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਲੱਗਦਾ ਆ ਤੇ ਅਮ, ਅ, ਅ, ਮੇਰਾ ਬਹੁਤ ਪੁਰਾਣਾ ਵਾਕਫ ਆ, ਮੇਰਾ ਬੜਾ ਪ੍ਰੇਮ ਪਿਆਰ ਸੀ ਉਹਦੇ ਨਾਲ, ਮੇਰਾ ਕਜ਼ਨ ਬ੍ਰਦਰ ਹੀ ਪਲ- ਪਲਵਿੰਦਰ। ਤੇ ਬਸ ਇੱਕ ਪ- ਪਰਿਵਾਰ ਨੂੰ ਬਹੁਤ ਅ, ਇਹ ਮੰਦਭਾਗੀ ਘਟਨਾ ਆ ਪਰਿਵਾਰ ਲਈ। ਬਸ ਇੱਕ ਅ, ਸਰਕਾਰ ਨੂੰ ਇਹੀ ਆਪਾਂ ਅ, ਉਮੀਦ ਕਰਦੇ ਹਾਂ ਕਿ ਉਹ ਇਹ ਪਰਿਵਾਰ ਦੇ ਨਾਲ ਖੜੇ ਰਹਿਣ। ਬਾਕੀ ਜਿੰਨੇ
ਹੁਣ ਤੱਕ ਤੁਹਾਡਾ ਕੀ ਰਾਬਤਾ ਹੋਇਆ ਉੱਥੇ ਤੇਲੰਗਾਨਾ ਪੁਲਿਸ ਨਾਲ ਜਾਂ ਪ੍ਰਸ਼ਾਸਨ ਨਾਲ?
ਮੈਂ ਜੀ ਮੈਂ ਸਵੇਰ ਦਾ ਚਾਰ ਵਜੇ ਦਾ ਜੀ ਅ, ਤੇਲੰਗਾਨਾ ਪੁਲਿਸ ਵਾਲਿਆਂ ਨਾਲ ਗੱਲ ਕਰਦਾ ਪਿਆ ਆ। ਪਹਿਲਾਂ ਉਹ ਇਸੇ ਚੀਜ਼ ਲਈ ਕਹਿੰਦੇ ਸੀ ਕਿ ਪੰਜਾਬ ਤੋਂ ਇਹਨਾਂ ਦੇ ਫੈਮਿਲੀ ਮੈਂਬਰ ਆਉਣਗੇ, ਜਿਹੜੇ ਇਮੀਡੀਏਟ ਫੈਮਿਲੀ ਮੈਂਬਰ ਨੇ, ਜਿੱਦਾਂ ਅ, ਪਲਵਿੰਦਰ ਦੇ ਮਦਰ ਜਾਂ ਫਾਦਰ, ਪਰ ਉਹਨਾਂ ਨਾਲ ਗੱਲ ਕਰਕੇ ਕਿਹਾ ਸੀ ਕਿ ਇਹ ਚੀਜ਼ ਪੋਸੀਬਲ ਨਹੀਂ ਹੈ, ਉਹਨਾਂ ਦੀ ਏਜ ਥੋੜ੍ਹੀ ਜ਼ਿਆਦਾ ਆ। ਤੇ ਉਹਦੇ ਬਾਅਦ ਫਿਰ ਉਹਨਾਂ ਨੇ ਕਿਹਾ ਸੀ ਕਿ ਚਲੋ ਤੁਸੀਂ ਉਹਨਾਂ ਕੋਲ ਨੋ ਆਬਜੈਕਸ਼ਨ ਸਰਟੀਫਿਕੇਟ ਬਣਵਾ ਲਓ, ਤੇ ਫਿਰ ਕੋਈ ਵੀ ਫੈਮਿਲੀ ਮੈਂਬਰ, ਜਿੱਦਾਂ ਮੇਰੇ ਫਾਦਰ ਸਾਹਿਬ ਜਿਹੜੇ ਉਹਨਾਂ ਦੇ ਮਾਮਾ ਜੀ ਸੀ, ਪਹਿਲਾਂ ਸਾਡੀ ਇਹ ਤਿਆਰੀ ਸੀ ਕਿ ਉਹ ਜਾਣਗੇ ਉੱਥੇ ਸਪੈਸ਼ਲੀ ਤੇਲੰਗਾਨਾ ਤੇ ਡੈੱਡ ਬੋਡੀ ਲੈ ਕੇ ਆਉਣਗੇ। ਹੁਣ ਕੋਈ ਫੈਮਿਲੀ ਫਰੈਂਡ ਮਿਲਿਆ ਸਾਨੂੰ ਜਿਹੜਾ ਨੋਨ ਦੇ ਵਿੱਚ ਆ, ਉਹ ਸਾਡੀ ਜਗ੍ਹਾ ਫਿਰ ਅ, ਆਪਾਂ ਉਹਨਾਂ ਦੇ ਨਾਲ ਕਾਰਵਾਈ ਕਰਾਂਗੇ।
ਆ ਤੁਹਾਡੀ ਕੋਈ ਲੋਕਲ ਅਪਰੋਚ ਹੋਈ ਕਿਸੇ ਐਡਮਿਨਿਸਟ੍ਰੇਸ਼ਨ ਨਾਲ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ?
ਨਹੀਂ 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 ਜੀ, ਅਜੇ ਤੱਕ ਸਾਡੀ ਕਿਸੇ ਨਾਲ ਅਪਰੋਚ ਨਹੀਂ ਹੋਈ, ਕਿਸੇ ਸਰਕਾਰ ਵਾਲੇ ਨੇ ਸਾਨੂੰ ਨਹੀਂ ਅਪਰੋਚ ਕੀਤੀ ਤੇ ਬਾਕੀ ਕੋਸ਼ਿਸ਼ ਕਰਦੇ ਹਾਂ ਜੇ ਆਪਾਂ ਆਪਣੇ ਬੇਸ ਦੇ ਉੱਪਰ ਹੀ ਉਹਨਾਂ ਦੀ ਡੈੱਡ ਬੋਡੀ ਉੱਥੋਂ ਲਿਆਉਣ ਦੀ।
ਆ ਤੁਸੀਂ ਕੀ ਉਮੀਦ ਕਰਦੇ ਹੋ, ਤੁਸੀਂ ਕਿੱਦਾਂ ਦੀ ਹੈਲਪ ਚਾਹੁੰਦੇ ਹੋ?
ਮੈਂ ਜੀ ਹੈਲਪ ਚਾਹੁੰਦਾ ਹਾਂ ਕਿ ਪਰਿਵਾਰ ਨੂੰ ਅ, ਕਿਸੇ ਅ, ਹਰ ਇੱਕ ਚੀਜ਼ ਦੀ ਸਪੋਰਟ ਮਿਲੇ, ਜੇ ਫਾਈਨੈਂਸ਼ੀਅਲ ਸਪੋਰਟ ਵੀ ਹੋਏ ਜਾਂ ਉੱਦਾਂ ਵੀ ਫੈਮਿਲੀ ਸਪੋਰਟ ਕਿਸੇ ਵੀ ਤਰੀਕੇ ਦੀ ਪਰਿਵਾਰ ਨੂੰ ਦਿੱਤੀ ਜਾਏ ਸਰਕਾਰ ਵੱਲੋਂ।
ਡੈੱਡ ਬਾਡੀ ਦਾ ਪ੍ਰਬੰਧ ਕੋਈ ਸਰਕਾਰ ਵੱਲੋਂ?
ਜੀ, ਇਹ ਆਪਾਂ ਚਾਹੁੰਦੇ ਹਾਂ ਕਿ ਬਾਈ ਪਲੇਨ ਉਹਦੀ ਡੈੱਡ ਬੋਡੀ, ਕਿਉਂਕਿ ਅ, ਇੱਥੋਂ ਤਕਰੀਬਨ ਦੋ ਢਾਈ ਦਿਨ ਦਾ ਰਸਤਾ ਆ ਤੇਲੰਗਾਨਾ ਦਾ। ਜੇ ਆਪਾਂ ਬਾਈ ਟ੍ਰੇਨ ਜਾਂਦੇ ਹਾਂ ਤੇ ਬਹੁਤ ਵਧੀਆ ਹੋਏਗਾ ਜੇ ਸਰਕਾਰ ਬਾਈ ਪਲੇਨ ਉਹਦੀ ਡੈੱਡ ਬੋਡੀ ਇੱਥੇ ਪੰਜਾਬ ਦੇ ਵਿੱਚ ਲਿਆਈ ਜਾਏ, ਬਹੁਤ ਆਪਾਂ ਅ, ਮਾਣ ਮਹਿਸੂਸ ਕਰਾਂਗੇ ਜੀ।
ਭਾਜੀ ਸੁਖਵਿੰਦਰ ਜੀ, ਇਹ ਕੀ ਭਾਣਾ ਵਰਤਿਆ ਤੇ ਤੁਹਾਨੂੰ ਕਦੋਂ ਪਤਾ ਲੱਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਰਾਤ ਇਹਨਾਂ ਨੂੰ ਗਿਆਰਾਂ ਕੁ ਵਜੇ ਫੋਨ ਆਇਆ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਹੈ।
ਹੂੰ
ਮੇਰੇ ਨਾਲ ਸਵੇਰੇ ਸੁਰਿੰਦਰ ਸਿੰਘ ਸਨ of Nishan Singh ਨੇ ਗੱਲ ਕੀਤੀ ਹੈ ਤੇ ਮਤਲਬ ਬਹੁਤ ਦੁਖਦਾਈ ਘਟਨਾ ਹੈ। ਇਸ ਪਰਿਵਾਰ ਦਾ ਹਿਸਾਬ ਨਾਲ ਕਮਾਈ ਦਾ ਜ਼ਰੀਆ ਹੀ ਤੁਸੀਂ ਵੇਖ ਹੀ ਰਹੇ ਹੋ ਵੀ ਜਦੋਂ ਬੰਦੇ ਜ਼ਿਆਦਾ ਇਹਦੇ ਹੁੰਦੇ ਨੇ, ਬੱਚੇ ਉਹਨਾਂ ਦਾ ਸਹਾਰਾ ਬਣਦੇ ਨੇ, ਤੇ ਜਦੋਂ ਬੱਚੇ ਦੀ ਅੱਧਾ ਦਰਦਨਾਕ ਰਸਤੇ ਵਿੱਚ ਹੀ ਕਮਾਈ ਕਰ।
ਇਹ ਕਿੱਦਾਂ ਦਾ ਨੌਜਵਾਨ ਸੀਗਾ ਤੇ ਪਿੰਡ ਵਿੱਚ ਕੀ ਕੰਮ ਧੰਦਾ ਕਰਦਾ ਸੀ?
ਬਹੁਤ ਵਧੀਆ ਨੌਜਵਾਨ ਸੀ, ਮਾਂ ਪਿਓ ਦਾ ਆਗਿਆਕਾਰ ਸੀ, ਸਮਾਜ ਦੇ ਵਿੱਚ ਵੀ ਕਿਸੇ ਨੂੰ ਬੜੀ ਇੱਜ਼ਤ ਤੇ ਮਾਣ ਨਾਲ ਬੁਲਾਉਂਦਾ ਸੀ ਤੇ ਆਪਣੀ ਪੂਰੀ ਮਿਹਨਤ ਕਰਦਾ ਸੀ। ਦਸ ਪਲੱਸ ਟੂ ਕਰਨ ਤੋਂ ਬਾਅਦ ਆਪਣੀ ਮਿਹਨਤ ਦੇ ਵਿੱਚ ਜੁਟਿਆ ਰਹਿੰਦਾ ਸੀ। ਸੋ ਇਸੇ ਕਰਕੇ ਹੀ ਉਹ ਬਾਹਰ ਜਾ ਕੇ ਵੀ ਮਤਲਬ ਦੁਬਾਰਾ ਗਿਆ ਇੱਥੋਂ। ਹਾਲਾਂਕਿ ਉਹਦੇ ਫਾਦਰ ਸਾਹਿਬ ਠੀਕ ਨਹੀਂ ਸੀ, ਇਹਨਾਂ ਦੀ ਇੱਕ ਲੱਤ ਜਿਹੜੀ ਉਹ ਦਰਦ ਕਰਦੀ ਬਹੁਤ ਜ਼ਿਆਦਾ, ਤੇ ਫਿਰ ਵੀ ਉਹ ਮਿਹਨਤ ਕਰਨ ਵਾਸਤੇ ਗਿਆ। ਬੜਾ ਦੁਖਦਾਇਕ ਇਹ ਘਟਨਾ ਵਾਪਰੀ ਹੈ। ਇਸ ਪਰਿਵਾਰ ਦਾ ਅੱਜ ਲੱਕ ਟੁੱਟ ਗਿਆ, ਮਤਲਬ ਜੋ ਇਹਨਾਂ ਨਾਲ ਵਾਪਰਿਆ ਹੈਗਾ।
ਇਹ ਬੇਟਾ ਕਦੋਂ ਗਿਆ ਘਰੋਂ?
ਬੁੱਧਵਾਰ ਗਿਆ ਜੀ ਸ਼ਾਮੀ ਛੇ ਕੁ ਵਜੇ ਨਾਲ।
ਇਹ ਕਿੱਧਰ ਤੋਰਿਆ ਸੀ ਤੁਸੀਂ ਇਹਨੂੰ?
ਮੁਕੇਰੀਆਂ ਤੋਂ ਦਿੱਲੀ ਤੱਕ ਗਿਆ ਜੇ, ਅੱਗੋਂ ਪਾਸਪੋਰਟ ਲੈਣਾ ਸੀ ਉਹਨੇ।
ਦਿੱਲੀ ਤੋਂ?
ਹਾਂਜੀ ਹਾਂਜੀ।
ਅੱਛਾ, ਤੇ ਇਹ ਘਰ ਕੀ ਕੰਮ ਕਰਦਾ ਸੀ, ਕਿੰਨਾ ਕੁ ਪੜ੍ਹਿਆ ਲਿਖਿਆ ਸੀ ਬੱਚਾ ਤੁਹਾਡਾ?
ਇਹ ਬੱਚਾ ਮੇਰਾ ਦਸ ਹੀ ਕੀਤੀਆਂ ਸਨ ਤੇ ਜ਼ਿਮੀਂਦਾਰੀ ਕਰਦਾ ਸੀ, ਰੋਜੀ ਰੋਟੀ ਕਮਾਉਣ ਵਾਸਤੇ ਚਲ ਗਿਆ।
ਹੂੰ ਹੂੰ ਇਹ ਘਰੋਂ ਬਾਹਰ ਪਹਿਲੀ ਵਾਰੀ ਗਿਆ ਕਿ ਜਾਂ ਪਹਿਲਾਂ ਵੀ ਗਿਆ ਸੀ?
ਦੂਸਰੀ ਵਾਰ ਗਿਆ ਜੀ, ਤਿੰਨ ਮਹੀਨੇ ਹੋਏ ਜੀ ਅੱਗੇ।
ਪਹਿਲਾਂ ਵੀ ਰਹਿ ਕੇ ਆਇਆ ਉੱਥੇ?
ਹਾਂਜੀ ਹਾਂਜੀ। ਰਮਾਨ ਡੇਢ ਸਾਲ ਰਹਿ ਕੇ ਆਇਆ ਜੀ।
ਕਿੰਨਾ ਕੁ ਚਿਰ ਰਹਿ ਕੇ ਆਇਆ? ਉੱਥੇ ਕਮਾਈ ਕੀਤੀ ਉਹਨੇ?
ਹਾਂਜੀ ਹਾਂਜੀ।
ਕੋਈ ਵਿਆਹ ਵੂ ਕੀਤਾ ਉਹਦਾ ਜਾਂ ਕੋਈ?
ਨਹੀਂ, ਵਿਆਹ ਨਹੀਂ ਕੀਤਾ ਜੀ। ਵਿਆਹ ਵਾਲੇ ਪਾਸੇ ਤਾਂ ਜੇ ਹੋਏ ਨੇ, ਜੇ ਘਰ 'ਚ ਗਰੀਬੀ ਕੱਟਣੀ, ਰੱਬ ਨੇ ਪਹਿਲਾਂ ਹੀ ਬਿਪਤਾ ਪਾਤੀ।
ਕਿੱਦਾਂ ਦਾ ਸੁਭਾਅ ਸੀ ਉਹਦਾ?
ਬਹੁਤ ਨੇਕ ਸੁਭਾਅ, ਬਹੁਤ ਜ਼ਿਆਦਾ ਹੀ ਆਪਣੇ ਭੈਣ ਭਰਾਵਾਂ ਨਾਲ, ਉਹਦਾ ਰਿਸ਼ਤੇਦਾਰਾਂ ਨਾਲ।
ਤੁਹਾਡੇ ਨਾਲ ਕਿੰਨਾ ਕੁ ਮੋਹ ਮੁਹੱਬਤ ਸੀ ਉਹਦਾ?
ਕਦੇ ਕਿਸੇ ਨੂੰ ਨਹੀਂ ਮੋੜਿਆ, ਕੋਈ ਇੱਥੇ ਐਬ ਨਹੀਂ, ਕਦੇ ਕੋਈ ਲਾਂਭਾ ਨਹੀਂ ਆਇਆ। ਪਿੰਡ ਵਾਲੇ ਬਹੁਤ ਹੈਲਪ ਕਰਦੇ ਨੇ, ਸਾਰਿਆਂ ਨਾਲ ਬਹੁਤ ਪਿਆਰ ਆ। ਸਾਡੇ ਨਾਲ ਕੋਈ ਨਾ ਈਰਖਾ ਕੋਈ
ਕੋਈ ਸਰਕਾਰ ਦੇ ਨਾਲ, ਪੰਜਾਬ ਸਰਕਾਰ ਨਾਲ, ਸੈਂਟਰ ਸਰਕਾਰ ਨਾਲ ਕੋਈ ਹੋਇਆ ਤੁਹਾਡੇ ਪਰਿਵਾਰ ਦਾ ਰਾਬਤਾ ਕੋਈ?
ਨਹੀਂ, ਸਾਡਾ ਕੋਈ ਰਾਬਤਾ ਨਹੀਂ ਹੋਇਆ।
ਕੀ ਚਾਹੁੰਦੇ ਹੋ ਤੁਸੀਂ ਸਰਕਾਰ ਕੋਲੋਂ?
ਨਹੀਂ, ਇਨਸਾਫ ਹੀ ਚਾਹੁੰਦੇ ਹਾਂ।
ਕੀ ਸੋਚਦੇ ਹੋ ਤੁਹਾਡੇ ਪੁੱਤ ਦੀ ਡੈਥ ਕਿੱਦਾਂ ਹੋਈ ਆ? ਕੀ ਦੱਸਿਆ, ਕੁਦਰਤੀ ਹੋਈ ਹੈ ਜਾਂ ਤੁਹਾਨੂੰ ਸ਼ੱਕ ਆ ਕੋਈ ਇਹਦੇ ਵਿੱਚ?
ਸਾਨੂੰ ਕੋਈ ਪਤਾ ਨਹੀਂ, ਪਰਮਾਤਮਾ ਜਾਣੇ।